ਤੇਰੀ ਔਕਾਤ ਕੀ ਆ? ਕਹਿੰਦਾ ਦੱਸੋ ਜੀ। ਹੁਣ ਮੈਂ ਉਹ ਬੰਦੇ ਨੂੰ ਔਕਾਤ ਦੱਸਦਾ ਫਿਰਾਂ, ਮੇਰੀ ਔਕਾਤ ਕੀ ਹੈ? ਆ ਹੁਣੇ ਥੋੜੀ ਦੇਰ ਪਹਿਲਾਂ, ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ, ਮੈਂ ਫਿਲਮ ਦੇਖੀ, ਸਰਤਾਜ ਦੇ ਨਾਲ ਮੈਂ ਫਿਲਮ ਕੀਤੀ ਆ ਜਿਹੜੀ ਹੁਣੇ ਬਣੀ ਸੀ
ਹੁਸ਼ਿਆਰ ਸਿੰਘ।
ਹੁਸ਼ਿਆਰ ਸਿੰਘ। ਉਹਦੇ 'ਚ ਜਦੋਂ ਪ੍ਰੈਸ ਸਾਹਮਣੇ ਖੜੇ ਸੀ, ਮੈਂ ਬੋਲਤਾ ਕਿ ਬਈ ਇਹ ਜਿਹੜਾ ਇਹ ਮੁੱਦਾ ਆ ਵੀ ਇਸ ਤਰ੍ਹਾਂ ਦੇ ਟੀਚਰ ਹੋਣੇ ਚਾਹੀਦੇ ਨੇ, ਬੱਚਿਆਂ ਨੂੰ ਇਸ ਤਰ੍ਹਾਂ ਸਿੱਖਿਆ ਦੇਣੀ ਚਾਹੀਦੀ ਹੈ, ਜੇ ਇਸ ਤਰ੍ਹਾਂ ਹੋ ਜੇ ਬਹੁਤ ਵਧੀਆ ਹੋ ਜੇ। ਮੈਂ ਕਿਹਾ ਘੱਟੋ ਘੱਟ ਸਾਡੇ ਬੱਚੇ ਜਿਹੜੇ ਬਾਹਰ ਨੂੰ ਭੱਜੀ ਜਾਂਦੇ ਨੇ ਐਵੇਂ ਉਹ ਤਾਂ ਨਹੀਂ ਜਾਣਗੇ। ਸਾਡੇ ਬੱਚੇ ਉੱਥੇ ਰੁਲਦੇ ਨੇ, ਸਾਡੇ ਬੱਚੇ ਉੱਥੇ ਚਾਰ ਚਾਰ ਪੰਜ ਪੰਜ ਛੇ ਛੇ ਦੋ ਦੋ ਗੱਦਿਆਂ ਤੇ ਸੁੱਤੇ ਪਏ ਹੁੰਦੇ ਨੇ। ਜਿਵੇਂ ਨਾ ਜੇ ਮੈਂ ਕਹਿਤਾ, ਮੈਂ ਮੈਂ ਕਿਹਾ ਜਿਵੇਂ ਬਹੁਤ ਘਟੀਆ ਗੱਲ ਆ। ਮੈਂ ਕਿਹਾ ਉਹ ਰੋਂਦੇ ਨੇ ਉੱਥੋਂ, ਰੋ ਕੇ ਕਹਿੰਦੇ ਨੇ ਅਸੀਂ ਤਾਂ ਜਿਵੇਂ ਕੁੱਤਾ ਇੱਕ ਦੂਜੇ ਕੁੱਤੇ ਤੇ ਐ ਸਿਰ ਰੱਖੀ ਪਿਆ ਹੁੰਦਾ ਨਾ, ਐਂ ਪਏ ਹੁੰਦੇ ਨੇ ਇਕੱਠੇ ਹੋਏ ਇੱਥੇ। ਮੈਂ ਇਹ ਲਫ਼ਜ਼ ਬੋਲਤਾ। ਸਾਡੇ ਰਿਸ਼ਤੇਦਾਰ ਵੀ ਗਏ ਹੋਏ ਨੇ, ਸਾਡੇ ਮੁੰਡਿਆਂ ਨੇ ਵੀ ਇਸ ਤਰ੍ਹਾਂ ਹੀ ਮਿਹਨਤਾਂ ਕੀਤੀਆਂ ਨੇ, ਸਾਡੇ ਮੁੰਡੇ ਵੀ ਰੋਂਦੇ ਨੇ ਉੱਥੇ ਜਾ ਕੇ। ਮੇਰਾ ਭਾਣਜਾ ਗਿਆ ਹੋਇਆ, ਉਹ ਹਰ ਰੋਜ਼ ਕਹਿੰਦਾ ਕਹਿੰਦਾ ਮੇਰੇ ਕੋਲ ਥੋੜ੍ਹੇ ਜਿਹੇ ਪੈਸੇ ਆ ਜਾਣ, ਮੈਂ ਤਾਂ ਵਾਪਸ ਆ ਜਾਊਂਗਾ, ਜਿਹੜੇ ਮਾਪਿਆਂ ਦੇ ਮੈਂ ਇੱਥੋਂ ਲੈ ਕੇ ਲਾਏ ਨੇ। ਸੋ ਇਹ ਗੱਲ ਮੈਂ ਬੋਲਤੀ, ਉਹ ਬੰਦਾ ਦੂਜੇ ਦਿਨ ਸਵੇਰੇ ਹੀ ਉੱਥੇ, ਉੱਥੇ ਸਵੇਰ ਸੀ, ਇੱਥੇ ਰਾਤ ਸੀ, ਉਹਨੇ ਉੱਠਦੇ ਨਹੀਂ ਮੈਨੂੰ ਫੋਨ ਲਾ ਕੇ ਮਾਵਾਂ ਭੈਣਾਂ ਦੀਆਂ ਗਾਲਾਂ ਰੱਜ ਕੇ ਕੱਢੀਆਂ ਕੱਢੀਆਂ। ਫਿਰ ਮੈਂ ਵੀ ਦੋ ਚਾਰ ਕੱਢਤੀਆਂ। ਹਾਂ ਕੱਢ, ਹੋਰ ਕੀ ਕਰਾਂ ਮੈਂ? ਹਾਂ ਮੈਂ ਕੀ ਕਰਾਂ? ਉਹ ਮੈਨੂੰ ਕਹਿੰਦਾ ਤੂੰ ਜਾਂ ਕੈਨੇਡਾ ਜਾਂ ਅਮਰੀਕਾ ਆ ਕੇ ਦਿਖਾਈ। ਮੈਂ ਕਿਹਾ ਤੂੰ ਪੰਜਾਬ ਵੜ ਕੇ ਦਿਖਾਈ। ਹਾਂ ਤੂੰ ਤੂੰ ਐਡੀ ਜੇ ਐਡੀ ਐਡੀ ਤੋਪ ਹੈ ਫਿਰ ਨਹੀਂ। ਦੇਖੋ ਮੈਂ ਇਹ ਗੱਲ, ਇੰਨੀਆਂ ਗੱਲਾਂ ਹੋਣ ਤੋਂ ਬਾਅਦ ਮੈਂ ਪੁਲਿਸ ਡਿਪਾਰਟਮੈਂਟ ਨੂੰ ਫੋਨ ਕੀਤਾ। ਇੱਕ ਮਿੱਤਰ ਮੇਰਾ ਦੋਸਤ ਆ, ਉਹਨੇ ਇੱਕ ਗਾਣਾ ਉਹਦੇ 'ਚ ਮੇਰੇ ਕੋਲੋਂ ਕੰਮ ਕਰਵਾਇਆ ਸੀ, ਸਿੰਗਰ ਵੀ ਸੀ ਮੁੰਡਾ। ਉਹਨੇ ਮੇਰੇ ਕੋਲੋਂ ਨੰਬਰ ਲੈ ਲਿਆ, ਮੈਂ ਸਕਰੀਨਸ਼ਾਟ ਭੇਜਤਾ। ਨੰਬਰ ਲੈ ਕੇ ਉਹ ਮੁੰਡੇ ਨੇ ਉਹਨੂੰ ਆਪਣੇ ਹਿਸਾਬ ਨਾਲ ਜਿਹੜਾ ਤਰੀਕਾ ਹੁੰਦਾ ਉਹਨਾਂ ਦਾ, ਉਹ ਕਹਿੰਦਾ ਜੇ ਮੈਂ ਸਿੱਧਾ ਕਰਦਾ ਤਾਂ ਹੋ ਸਕਦਾ ਬਲੌਕ ਕਰ ਦਿੰਦਾ ਮੇਰਾ ਨੰਬਰ, ਮੁੜ ਕੇ ਮੈਨੂੰ ਗੱਲ ਕਰਨ ਨੂੰ ਮਿਲਦੀ ਨਾ। ਮੈਂ ਹੌਲੀ ਹੌਲੀ ਪਿਆਰ ਨਾਲ ਗੱਲ ਕਰਕੇ ਉਹਨੂੰ ਐ ਕਿਹਾ ਵੀ ਕਾਕਾ ਤੂੰ ਸੋਹੀ ਸਾਹਿਬ ਨੂੰ ਸਾਰੀ ਦੁਨੀਆ ਫਖਰ ਕਰਦੀ ਹੈ, ਲੋਕ ਕਹਿੰਦੇ ਨੇ ਯਾਰ ਧੰਨ ਭਾਗ ਸੋਹੀ ਦੇ ਦਰਸ਼ਨ ਹੋ ਗਏ, ਤੂੰ ਸਾਡੇ ਸੋਹੀ ਨੂੰ ਗਾਲਾਂ ਕੱਢੀਆਂ। ਫਿਰ ਉਹ ਮਿੰਨ ਮਿੰਨ ਜੀ ਕਰਨ ਲੱਗ ਗਿਆ। ਉਹ ਜੀ ਐਂ ਸੀ ਵੀ ਮੈਂ ਨਾ ਹੁਣੇ ਆਇਆ ਤੇ ਉਹ ਇੱਥੇ ਵਾਲੇ ਲੋਕਾਂ ਨੂੰ ਨਿੰਦਣ ਲੱਗ ਗਿਆ ਤੇ ਮੇਰੀ ਕਿਤੇ ਪੈਗ ਲੱਗਿਆ ਸੀ ਦੋ, ਮੇਰੇ ਕੋਲੋਂ ਗੁੱਸਾ ਹੀ ਗੁੱਸੇ 'ਚ ਬੋਲਿਆ ਗਿਆ ਕਰ, ਬਸ ਇੰਨੀ ਗੱਲ ਕਹਿ ਕੇ ਗੱਲ ਖਤਮ ਕਰਤੀ ਉਹਨੇ। ਆਹ ਤਾਂ ਸਾਡਾ ਹੈ ਜਿਹੜੀ ਗੱਲ ਪਹਿਲਾਂ ਕਹੀ ਵੀ ਸਾਨੂੰ ਪਿੰਡਾਂ ਦੇ ਲੋਕ ਐ ਕੰਜਰ ਕੁੰਜਰ ਕਹਿੰਦੇ ਹੁੰਦੇ ਸੀ। ਮੈਂ ਉਹ ਮੈਂ ਕਿੰਨੀ ਵਾਰੀ ਇੰਟਰਵਿਊ 'ਚ ਬੋਲ ਚੁੱਕਿਆ, ਸਾਡੇ ਪਿੰਡ ਦਾ ਬੰਦਾ ਕਿ ਮੇਰੇ ਪਾਪਾ ਜੀ ਕੋਲੇ ਰੋਜ਼ ਤੇਰਾ ਪੁੱਤ ਕੀ ਕੁੱਤਖਾਨਾ ਕਰੀ ਜਾਂਦਾ, ਕੰਜਰਖਾਨਾ ਕਰੀ ਜਾਂਦਾ ਕਹਿੰਦਾ ਹੁੰਦਾ ਸੀ। ਇਹ ਅਸੀਂ ਇੰਨਾ ਕੁਝ ਝੱਲ ਕੇ ਤਾਂ ਇੱਥੇ ਅੱਜ ਤੁਹਾਡੇ ਸਾਹਮਣੇ ਖੜਾ।
ਸੋਹੀ ਸਾਹਿਬ, ਇਹਦਾ ਇੱਕੋ।